ਗੁਰਾਇਆ ਨੇੜੇ ਹਾਈਵੇ ਤੇ ਕਿਸੇ ਅਣਪਛਾਤੇ ਵਾਹਨ ਨੇ ਚੱਲਦੀ ਕਾਰ ਨੂੰ ਸਾਈਡ ਮਾਰ ਦਿੱਤੀ, ਜਿਸ ਕਾਰਨ ਕਾਰ ਨੰਬਰ HR 06 BC 8469 flyover ਉੱਪਰ ਪਲਟ ਗਈ, ਜਿਸ ਕਾਰਨ ਕਾਰ ਵਿੱਚ ਸਵਾਰ ਇੱਕ ਵਿਅਕਤੀ ਗੰਭੀਰ ਜ਼ਖਮੀ ਹੋ ਗਿਆ ਤੇ ਕਾਰ ਬੁਰੀ ਤਰ੍ਹਾਂ ਨੁਕਸਾਨੀ ਗਈ। ਜਾਨੀ ਨੁਕਸਾਨ ਤੋਂ ਬਚਾਅ ਹੋ ਗਿਆ। ਸੜਕ ਸੁਰੱਖਿਆ ਫੋਰਸ ਦੇ ਥਾਣੇਦਾਰ ਸਰਬਜੀਤ ਸਿੰਘ ਆਪਣੀ ਟੀਮ ਨਾਲ ਮੌਕੇ ਤੇ ਪਹੁੰਚੇ। ਗੰਭੀਰ ਜ਼ਖਮੀ ਵਿਅਕਤੀ ਨੂੰ ਮੁੱਢਲੀ ਡਾਕਟਰੀ ਸਹਾਇਤਾ ਦਿੱਤੀ ਅਤੇ ਫਲਾਈਓਵਰ ਉੱਪਰ ਪਲਟੀ ਕਾਰ ਨੂੰ ਕ੍ਰੇਨ ਮੰਗਵਾ ਕੇ ਸੜਕ ਦੇ ਇੱਕ ਪਾਸੇ ਕਰਵਾਇਆ। ਟੱਕਰ ਮਾਰਨ ਵਾਲਾ ਵਾਹਨ ਚਾਲਕ ਗੱਡੀ ਸਹਿਤ ਮੌਕੇ ਤੇ ਫਰਾਰ ਹੋ ਗਿਆ ਅਤੇ ਕਾਰ ਸਵਾਰ ਵਿਅਕਤੀ ਅੰਮ੍ਰਿਤਸਰ ਤੋਂ ਹਰਿਆਣੇ ਨੂੰ ਆਪਣੇ ਘਰ ਜਾ ਰਿਹਾ ਸੀ। ਇਸ ਐਕਸੀਡੈਂਟ ਬਾਰੇ ਸੜਕ ਸੁਰੱਖਿਆ ਫੋਰਸ ਨੇ ਗੁਰਾਇਆ ਥਾਣਾ ਡਿਊਟੀ ਅਫਸਰ ਨੂੰ ਸੂਚਿਤ ਕਰ ਦਿੱਤਾ ਹੈ। ਗੁਰਾਇਆ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ। ਲਿੰਕ ਨੂੰ ਲਾਈਕ ਤੇ ਸ਼ੇਅਰ ਕਰੋ।
ਇਹਨੂੰ ਐ ਘੁਮਾ ਕੇ ਏਦਾਂ ਸਿੱਧੀ ਲਾ।
ਇੱਕ ਸਟਾਰਟ ਕਰਕੇ ਵੇਖੋ ਜੀ।
ਸਟਾਰਟ ਹੋ ਜਾਂਦੀ ਹੈ।
ਇਹ ਸਟਾਰਟ ਤਾਂ ਹੋਏ ਭਾਈ, ਉਹ ਫਾਇਦਾ ਨਹੀਂ ਲੱਗਦਾ।
ਇਸ ਹਾਦਸੇ ਸੰਬੰਧੀ ਸਾਨੂੰ ਰਾਹਗੀਰ ਤੋਂ ਫੋਨ ਆਇਆ ਸੀਗਾ ਜੀ। ਮੌਕੇ ਤੇ ਪਹੁੰਚ ਕੇ ਟੀਮ ਨੇ ਦੇਖਿਆ ਕਿ ਇੱਕ ਟਾਟਾ ਨੈਕਸਨ ਕਾਰ ਹੈ ਜੀ, ਉਹਦੇ ਵਿੱਚ ਚਾਰ ਵਿਅਕਤੀ ਸਵਾਰ ਸਨ ਤੇ ਕਾਰ ਨੂੰ ਅਰਸ਼ਿੰਦਰਪ੍ਰੀਤ ਚਲਾ ਰਿਹਾ ਸੀਗਾ। ਇਸ ਦੇ ਵਿੱਚ ਉਹਦੇ ਦੱਸਣ ਮੁਤਾਬਕ ਵੀ ਕੋਈ ਟਰੱਕ ਜਿਹੜਾ ਆ ਉਸ ਨੂੰ ਫੇਟ ਮਾਰ ਗਿਆ, ਜਿਹਦੇ ਕਾਰਨ ਗੱਡੀ ਹਾਈਵੇ ਦੇ ਬ੍ਰਿਜ ਦੇ ਉੱਪਰ ਹੀ ਪਲਟ ਗਈ ਤੇ ਬਾਅਦ ਵਿੱਚ ਪਬਲਿਕ ਦੀ ਸਹਾਇਤਾ ਨਾਲ ਗੱਡੀ ਨੂੰ ਸਿੱਧੀ ਕਰਾ ਕੇ ਸਾਈਡ ਤੇ ਕੀਤਾ ਗਿਆ। ਇਸ ਵਿੱਚ ਜੋ ਕਿ ਜਗਜੀਤ ਸਿੰਘ ਸੀਗਾ ਲੜਕਾ, ਉਹਦੇ ਮਾਮੂਲੀ ਸੱਟਾਂ ਲੱਗੀਆਂ, ਜਿਹਨੂੰ ਅਸੀਂ ਫਸਟ ਏਡ ਦੇ ਦਿੱਤੀ ਸੀ। ਬਾਕੀ ਅਸੀਂ ਜਿਹੜੀ ਆ ਗੱਡੀ ਆ ਉਹ ਕ੍ਰੇਨ ਮੰਗਵਾ ਕੇ ਉਹਨੂੰ ਹਾਈਵੇ ਤੋਂ ਰਿਮੂਵ ਕਰਾਤਾ ਤੇ ਹਾਈਵੇ ਨਿਰਵਿਘਨ ਚੱਲਦਾ ਹੈ। ਇਸ ਐਕਸੀਡੈਂਟ ਸੰਬੰਧੀ ਥਾਣਾ ਗੁਰਾਇਆ ਨੂੰ ਵੀ ਸੂਚਿਤ ਕਰ ਦਿੱਤਾ ਗਿਆ ਸੀ।
ਸਰ, ਇਹ ਕਿੱਧਰੋਂ ਕਿੱਧਰ ਨੂੰ ਜਾ ਰਹੇ ਸੀਗੇ?
ਇਹ ਅੰਮ੍ਰਿਤਸਰ ਤੋਂ ਹਰਮੰਦਰ ਸਾਹਿਬ ਤੋਂ ਮੱਥਾ ਟੇਕ ਕੇ ਪਾਣੀਪਤ ਜਾ ਰਹੇ ਸੀ ਆਪਣੇ ਸ਼ਹਿਰ।
ਕਿੰਨੇ ਕੁ ਵਜੇ ਇਹ ਹਾਦਸਾ ਵਾਪਰਿਆ?
ਇਹ ਕੋਈ 8:30, 8:30 ਵਜੇ ਦੀ ਗੱਲ ਹੈ ਜੀ।
ਠੀਕ।